ਅਮਰੀਕਾ ਦੀ ਇੱਕ ਅਜਿਹੀ ਜਗ੍ਹਾ ਜਿੱਥੇ ਕੋਈ ਵੀ ਆਮ ਕਾਨੂੰਨ ਲਾਗੂ ਨਹੀਂ ਹੁੰਦਾ ਅਤੇ ਹਰੇਕ ਮਨੁੱਖ ਦੇ ਮਨ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਕੀ ਅਸੀਂ ਇਸ ਬ੍ਰਹਿਮੰਡ ਵਿੱਚ ਇਕੱਲੇ ਹਾਂ? ਇਸ ਏਰੀਆ ਦਾ ਨਾਂ ਹੈ ਏਰੀਆ 51। ਏਰੀਆ 51 ਜੋ ਕਿ ਸਰਕਾਰੀ ਕਾਗਜ਼ਾਂ ਵਿੱਚ ਇੱਕ ਬਿਲਕੁਲ ਹੀ ਖਾਲੀ ਥਾਂ ਹੈ, ਪਰ ਇਹ ਬਹੁਤ ਸਾਰੀਆਂ ਕਨਸਪੀਰੇਸੀ ਥਿਊਰੀਜ਼ ਨਾਲ ਜੁੜਿਆ ਹੋਇਆ ਹੈ, ਜਿੱਥੇ ਮਨੁੱਖੀ ਇਤਿਹਾਸ ਦਾ ਸਭ ਤੋਂ ਵੱਡਾ ਰਾਜ਼ ਲੁਕਿਆ ਹੋਇਆ ਹੈ। ਅਮਰੀਕਾ ਸਰਕਾਰ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਫੌਜੀ ਅੱਡਾ ਹੈ ਜਿੱਥੇ ਜਹਾਜ਼ਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪਰ ਇਹ ਕੋਈ ਆਮ ਫੌਜੀ ਅੱਡਾ ਨਹੀਂ ਹੈ। ਇੱਥੇ ਕਿਸੇ ਦੇ ਵੀ ਅੰਦਰ ਐਂਟਰ ਹੋਣ ਤੇ ਸਿੱਧੀ ਗੋਲੀ ਮਾਰਨ ਦਾ ਆਰਡਰ ਹੈ ਅਤੇ ਤੁਹਾਨੂੰ ਕੋਈ ਵੀ ਸਵਾਲ ਪੁੱਛਣ ਦੀ ਵੀ ਇਜਾਜ਼ਤ ਨਹੀਂ ਮਿਲੇਗੀ। ਸਰਕਾਰ ਦਾ ਇਹ ਕਹਿਣਾ ਹੈ ਕਿ ਇਹ ਸਿਰਫ ਗੁਪਤ ਜਹਾਜ਼ਾਂ ਦੀ ਟ੍ਰੇਨਿੰਗ ਦਾ ਅੱਡਾ ਹੈ, ਪਰ ਕੀ ਲੋਕ ਇਸ ਉੱਪਰ ਯਕੀਨ ਕਰਦੇ ਹਨ? ਬਿਲਕੁਲ ਵੀ ਨਹੀਂ। ਏਰੀਆ 51 ਨੂੰ ਮੰਨਿਆ ਜਾਂਦਾ ਹੈ ਕਿ ਇਹ ਏਲੀਅਨ ਦਾ ਰਹਿਣ ਦਾ ਘਰ ਹੈ ਅਤੇ ਉਹਨਾਂ ਦੇ ਜਹਾਜ਼ਾਂ ਦਾ ਇਹ ਖਾਸ ਅੱਡਾ ਹੈ। ਆਓ ਜਾਣਦੇ ਹਾਂ ਇਸ ਏਰੀਆ 51 ਦੀ ਸ਼ੁਰੂਆਤ ਕਿੱਦਾਂ ਹੋਈ। ਇਸ ਏਰੀਆ 51 ਦੀ ਸ਼ੁਰੂਆਤ 1950 ਵਿੱਚ ਹੋਈ, ਜਦੋਂ ਅਮਰੀਕਾ ਅਤੇ ਸੋਵੀਅਤ ਯੂਨੀਅਨ ਵਿਚਕਾਰ ਜਾਸੂਸੀ ਜੰਗ ਚੱਲ ਰਹੀ ਸੀ। ਅਮਰੀਕਾ ਨੂੰ ਇੱਕ ਅਜਿਹੇ ਜਹਾਜ਼ ਦੀ ਲੋੜ ਸੀ ਜੋ ਇੰਨੀ ਉੱਚੀ ਕਿ ਕੋਈ ਉਸ ਨੂੰ ਫੜ ਨਾ ਸਕੇ। CIA ਨੂੰ ਇੱਕ ਗੁਪਤ ਸਥਾਨ ਦੀ ਜ਼ਰੂਰਤ ਸੀ ਜਿੱਥੇ ਇਹਨਾਂ ਸਾਰੇ ਜਹਾਜ਼ਾਂ ਦੀ ਟੈਸਟਿੰਗ ਕੀਤੀ ਜਾ ਸਕੇ, ਤਾਂ ਉਹਨਾਂ ਨੇ ਏਰੀਆ 51 ਦੀ ਚੋਣ ਕੀਤੀ। ਉਹਨਾਂ ਨੇ ਇੱਥੇ U-2 ਜਹਾਜ਼ਾਂ ਦੀ ਟੈਸਟਿੰਗ ਦਾ ਕੰਮ ਸ਼ੁਰੂ ਕੀਤਾ, ਜੋ ਕਿ 60,000 ਦੀ ਉਚਾਈ ਤੱਕ ਦੀ ਉਡਾਨ ਭਰਦੇ ਸਨ, ਜਦ ਕਿ ਆਮ ਜਹਾਜ਼ 20,000 ਦੀ ਉਡਾਨ ਤੱਕ ਹੀ ਭਰ ਸਕਦੇ ਸਨ। ਜਦੋਂ ਲੋਕ ਇਹਨਾਂ ਜਹਾਜ਼ਾਂ ਨੂੰ ਇੰਨਾ ਉੱਚਾ ਉੱਡਦਿਆਂ ਦੇਖਦੇ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਕੋਈ ਹੋਰ ਦੁਨੀਆ ਦੇ ਜਹਾਜ਼ ਹਨ, ਕਿਉਂਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਇਸ ਤਰੀਕੇ ਦਾ ਕੋਈ ਵੀ ਜਹਾਜ਼ ਆਪਣੀ ਪੂਰੀ ਜ਼ਿੰਦਗੀ ਵਿੱਚ ਨਹੀਂ ਦੇਖਿਆ ਸੀ। ਅਤੇ ਇਹ ਪਹਿਲੀ ਸ਼ੁਰੂਆਤ ਸੀ ਜਿੱਥੇ ਲੋਕ ਇਹ ਸਮਝਣ ਲੱਗੇ ਕਿ ਏਰੀਆ 51 ਏਲੀਅਨਸ ਦਾ ਅੱਡਾ ਹੈ। ਅਤੇ ਇਸ ਏਰੀਆ 51 ਦੇ ਨਾਲ ਬਹੁਤ ਸਾਰੀਆਂ ਕਹਾਣੀਆਂ ਵੀ ਜੁੜੀਆਂ ਹੋਈਆਂ ਹਨ, ਜਿੱਦਾਂ ਇੱਕ ਕਿਸਾਨ ਨੂੰ ਇੱਕ ਵਾਰੀ ਆਪਣੇ ਖੇਤ ਵਿੱਚ ਇੱਕ ਮਲਬਾ ਮਿਲਿਆ ਜੋ ਕਿ ਇਸ ਧਰਤੀ ਦਾ ਨਹੀਂ ਲੱਗਦਾ ਸੀ, ਉਹ ਕਿਸੇ ਹੋਰ ਗ੍ਰਹਿ ਦਾ ਸੀ ਅਤੇ ਜੇਕਰ ਉਸ ਨੂੰ ਮੋੜਿਆ ਜਾਂਦਾ ਸੀ ਤਾਂ ਆਪਦੇ ਆਪ ਹੀ ਉਹ ਫਿਰ ਆਪਣੀ ਪਹਿਲਾਂ ਵਾਲੀ ਸ਼ੇਪ ਵਿੱਚ ਆ ਜਾਂਦਾ ਸੀ। ਪਹਿਲਾਂ ਤਾਂ ਫੌਜ ਨੇ ਇਸ ਨੂੰ ਆਪਣਾ ਸਮਾਨ ਦੱਸਿਆ, ਪਰ ਕੁਝ ਟਾਈਮ ਬਾਅਦ ਹੀ ਕਹਾਣੀ ਪਲਟ ਗਈ। ਫਿਰ ਸਰਕਾਰ ਇਹ ਕਹਿਣ ਲੱਗੀ ਕਿ ਇਹ ਕੋਈ ਫੌਜ ਦਾ ਸਮਾਨ ਨਹੀਂ, ਬਲਕਿ ਇੱਕ ਮੌਸਮੀ ਗੁਬਾਰਾ ਸੀ ਜੋ ਕਿ ਉੱਡਦਾ ਉੱਡਦਾ ਇਹਨਾਂ ਖੇਤਾਂ ਵਿੱਚ ਆ ਕੇ ਡਿੱਗਿਆ ਸੀ। ਤਾਂ ਇਸ ਤੋਂ ਬਾਅਦ ਲੋਕਾਂ ਦਾ ਇਹਨਾਂ ਸਰਕਾਰਾਂ ਉੱਪਰ ਹੋਰ ਵੀ ਜ਼ਿਆਦਾ ਸ਼ੱਕ ਵੱਧ ਗਿਆ ਅਤੇ ਉਹ ਏਰੀਆ 51 ਦੇ ਬਾਰੇ ਜਾਣਨ ਲਈ ਹੋਰ ਵੀ ਉਤਸੁਕ ਹੋਣ ਲੱਗੇ।
ਜਿਨ੍ਹਾਂ ਲੋਕਾਂ ਨੇ ਇਹ ਮਲਬਾ ਦੇਖਿਆ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹ ਕੋਈ ਆਮ ਮਲਬਾ ਨਹੀਂ ਸੀ, ਇਹ ਇੱਕ ਅਜਿਹੀ ਧਾਤ ਸੀ ਜਿਸ ਨੂੰ ਮੋੜਨ ਤੋਂ ਬਾਅਦ ਉਹ ਫਿਰ ਆਪਣੀ ਪੁਰਾਣੀ ਸ਼ਕਲ ਵਿੱਚ ਆ ਜਾਂਦੀ ਸੀ। ਅਤੇ ਉਹਨਾਂ ਨੇ ਉੱਥੇ ਕੁਝ ਪਰਦੇਸੀ ਜੀਵਾਂ, ਜਿਵੇਂ ਕਿ ਆਪਾਂ ਏਲੀਅਨਸ ਕਹਿੰਦੇ ਹਾਂ, ਉਹਨਾਂ ਦੀਆਂ ਲਾਸ਼ਾਂ ਵੀ ਉੱਥੇ ਦੇਖੀਆਂ ਸਨ, ਜੋ ਕਿ ਬਾਅਦ ਵਿੱਚ ਕਿੱਥੇ ਗਈਆਂ, ਅੱਜ ਤੱਕ ਕਿਸੇ ਨੂੰ ਉਹਨਾਂ ਬਾਰੇ ਪਤਾ ਨਹੀਂ ਲੱਗਿਆ। ਫਿਰ ਇਹਨਾਂ ਸਾਰੀਆਂ ਲਾਸ਼ਾਂ ਅਤੇ ਇਸ ਮਲਬੇ ਨੂੰ ਏਰੀਆ 51 ਦੇ S4 section ਵਿੱਚ ਜਾ ਕੇ ਜਮ੍ਹਾਂ ਕਰ ਦਿੱਤਾ ਅਤੇ ਬਾਅਦ ਵਿੱਚ ਇਸ ਉੱਪਰ ਉਹਨਾਂ ਨੇ ਟੈਸਟਿੰਗ ਸ਼ੁਰੂ ਕੀਤੀ। ਪਰ ਸਰਕਾਰ ਇਸ ਬਾਰੇ ਹੁਣ ਵੀ ਇਨਕਾਰ ਕਰਦੀ ਹੈ ਕਿ ਉਹਨਾਂ ਕੋਲ ਕੋਈ ਵੀ ਇਸ ਤਰੀਕੇ ਦਾ ਮਲਬਾ ਜਾਂ ਫਿਰ ਲਾਸ਼ਾਂ ਨਹੀਂ ਹਨ, ਪਰ ਸਰਕਾਰ ਚੋਰੀ ਛੁਪੇ ਇਹਨਾਂ ਉੱਪਰ ਟੈਸਟਿੰਗ ਕਰ ਰਹੀ ਹੈ। ਇਹਨਾਂ ਹੀ ਕਹਾਣੀਆਂ ਦੇ ਨਾਲ ਇੱਕ ਹੋਰ ਕਹਾਣੀ ਜੁੜਦੀ ਹੈ। ਇੱਕ ਵਿਅਕਤੀ ਜਿਸ ਦਾ ਨਾਮ ਸੀ ਬੌਬ ਲਾਜ਼ਰ, ਜਿਸ ਦਾ ਦਾਅਵਾ ਸੀ ਕਿ ਉਹ ਏਰੀਆ 51 ਵਿੱਚ ਕੰਮ ਕਰਦਾ ਸੀ ਅਤੇ ਉਸ ਨੇ ਉੱਥੇ ਏਲੀਅਨਸ ਦੀਆਂ ਲਾਸ਼ਾਂ ਨੂੰ ਦੇਖਿਆ ਅਤੇ ਉਹ UFO, ਜੋ ਕਿ ਏਲੀਅਨਸ ਦੇ ਜਹਾਜ਼ ਹੁੰਦੇ ਹਨ, ਉਹਨਾਂ ਬਾਰੇ ਉਹ ਰਿਵਰਸ ਇੰਜੀਨੀਅਰਿੰਗ ਦਾ ਕੰਮ ਵੀ ਕਰਦਾ ਰਿਹਾ, ਯਾਨੀ ਕਿ ਉਹ ਉਸ ਟੈਕਨੋਲੋਜੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਸੀ ਜਿਸ ਦੀ ਮਦਦ ਨਾਲ ਉਹ UFO, ਯਾਨੀ ਕਿ ਏਲੀਅਨਸ ਦੇ ਜਹਾਜ਼ ਉੱਡਦੇ ਸਨ। ਅਤੇ ਇਹ ਜੋ ਜਹਾਜ਼ ਸਨ, ਗੁਰੁੱਤਵਾਕਰਸ਼ਣ ਦੇ ਬਿਲਕੁਲ ਉਲਟ ਜਾ ਕੇ ਕੰਮ ਕਰਦੇ ਸਨ, ਜਿਸ ਕਾਰਨ ਉਹ ਇੰਨੀ ਸਪੀਡ ਦੇ ਨਾਲ ਇੱਧਰ ਉੱਧਰ ਉੱਡ ਸਕਦੇ ਸਨ। ਇਸ ਤੋਂ ਬਾਅਦ ਸਰਕਾਰ ਨੇ ਇਸ ਵਿਅਕਤੀ ਉੱਪਰ ਹੀ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਇਹ ਵਿਅਕਤੀ ਨੇ ਕਿਤੋਂ ਕੋਈ ਡਿਗਰੀ ਨਹੀਂ ਲਈ ਹੈ, ਇਸ ਦੀ ਪੜ੍ਹਾਈ ਜਾਅਲੀ ਹੈ ਅਤੇ ਇਹ ਕੋਈ ਏਰੀਆ 51 ਵਿੱਚ ਕੰਮ ਵੀ ਨਹੀਂ ਕਰਦਾ ਸੀ। ਅਤੇ ਇਸ ਵਿੱਚ ਉਸ ਨੂੰ ਬਦਨਾਮ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ, ਪਰ ਲੋਕਾਂ ਨੂੰ ਉਸ ਬੌਬ ਲਾਜ਼ਰ ਦੀ ਕਹਾਣੀ ਉੱਪਰ ਬਹੁਤ ਜ਼ਿਆਦਾ ਸੱਚ ਸੀ, ਜਿਸ ਕਾਰਨ ਇਸ ਏਰੀਆ 51 ਉੱਪਰ ਹੋਰ ਵੀ ਜ਼ਿਆਦਾ ਸ਼ੱਕ ਵੱਧ ਗਿਆ ਸੀ।
ਅਤੇ ਇਸ ਤੋਂ ਬਾਅਦ ਲੋਕਾਂ ਨੇ ਸਰਕਾਰ ਉੱਪਰ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ, ਪਰ ਸਰਕਾਰ ਨੇ ਹਜੇ ਤੱਕ ਵੀ ਇਸ ਬਾਰੇ ਕੋਈ ਵੀ ਨਿਰਪੱਖ ਜਾਣਕਾਰੀ ਨਹੀਂ ਦਿੱਤੀ ਹੈ ਅਤੇ ਸਰਕਾਰ ਦਾ ਇਹੀ ਕਹਿਣਾ ਹੈ ਕਿ ਇੱਥੇ ਜਹਾਜ਼ਾਂ ਦੀ ਟੈਸਟਿੰਗ ਹੀ ਹੁੰਦੀ ਹੈ, ਪਰ ਇਸ ਦੇ ਪਿੱਛੇ ਕੀ ਲੁਕਿਆ ਹੈ, ਇਹ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ। ਜੇਕਰ ਇਹ ਕਿਸੇ ਏਲੀਅਨਸ ਦਾ ਅੱਡਾ ਨਹੀਂ ਹਨ, ਤਾਂ ਸਰਕਾਰ ਇਸ ਬਾਰੇ ਕਿਉਂ ਲੁਕਾਉਂਦੀ ਹੈ? ਇਸ ਦੇ ਪਿੱਛੇ ਕੋਈ ਨਾ ਕੋਈ ਤਾਂ ਰਾਜ ਜ਼ਰੂਰ ਹੈ, ਕਿਉਂਕਿ ਧੂੰਆਂ ਉੱਥੇ ਹੀ ਉੱਡਦਾ ਜਿੱਥੇ ਅੱਗ ਲੱਗੀ ਹੋਵੇ। ਇਸ ਲਈ ਸਰਕਾਰ ਨਹੀਂ ਚਾਹੁੰਦੀ ਕਿ ਲੋਕਾਂ ਨੂੰ ਕੁਛ ਵੀ ਪਤਾ ਲੱਗੇ ਅਤੇ ਉਹ ਲੋਕਾਂ ਨੂੰ ਇਹੀ ਦੱਸਦੀ ਹੈ ਕਿ ਇਹ ਸਿਰਫ ਜਹਾਜ਼ਾਂ ਦੀ ਟੈਸਟਿੰਗ ਦਾ ਅੱਡਾ ਹੀ ਹੈ, ਪਰ ਅਸਲੀਅਤ ਕੁਝ ਹੋਰ ਹੈ। ਜੇਕਰ ਕੁਝ ਹੋਰ ਹੈ ਤਾਂ ਅਜਿਹਾ ਹੋਣ ਦੇ ਨਾਲ ਇਹ ਇੱਕ ਅਜਿਹਾ ਸਬੂਤ ਹੋਵੇਗਾ ਜਿਸ ਦੇ ਅੰਦਰ ਮਨੁੱਖੀ ਸੱਭਿਅਤਾ ਨੂੰ ਬਿਲਕੁਲ ਬਦਲ ਕੇ ਰੱਖ ਦੇਣ ਦੀ ਸ਼ਕਤੀ ਹੋਵੇਗੀ। ਅਤੇ ਹੋ ਸਕਦਾ ਹੈ ਕਿ ਸਰਕਾਰ ਇਹਨਾਂ ਏਲੀਅਨਸ ਉੱਪਰ ਰਿਸਰਚ ਕਰ ਰਹੀ ਹੋਵੇ ਅਤੇ ਇਹਨਾਂ ਦੀ ਟੈਕਨੋਲੋਜੀ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਅਤੇ ਤੁਹਾਡਾ ਇਸ ਸਭ ਬਾਰੇ ਕੀ ਖਿਆਲ ਹੈ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।